ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੁਸੀਂ ਇਸ ਤਿੱਕੜੀ ਨੂੰ ਤਾਂ ਜਾਣਦੇ ਹੋਵੋਗੇ, ਜਿਸ ਦੇ ਵਿੱਚ ਇਹ ਮੁੰਡਾ ਤੇ ਇਸ ਦੇ ਮਾਪਿਓ ਤਿੰਨੇ ਰਲ ਕੇ ਵੀਡੀਓਜ਼ ਬਣਾਉਂਦੇ ਹੁੰਦੇ ਸੀ ਫਨੀ, ਤੇ ਇਹਨਾਂ ਦੇ ਇੰਸਟਾਗ੍ਰਾਮ ਦੇ ਉੱਪਰ ਵੀ ਸਾਢੇ ਤਿੰਨ ਲੱਖ ਪਲੱਸ ਫਾਲੋਅਰਸ ਹੈਗੇ ਨੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਇਸ ਮੁੰਡੇ ਦੇ ਫਾਦਰ ਸਾਹਿਬ ਦੀ ਜਿਹੜੀ ਕਿ ਮੌਤ ਹੋ ਚੁੱਕੀ ਹੈਗੀ। ਮੌਤ ਦਾ ਕਾਰਨ ਆ ਜਿਹੜਾ ਕਿ ਹਾਰਟ ਅਟੈਕ ਦੱਸਿਆ ਜਾ ਰਿਹਾ। ਸੋ ਪਹਿਲਾਂ ਤਾਂ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਕੇ ਵਾਹਿਗੁਰੂ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਤੇ ਉੱਥੇ ਹੀ ਇਸ ਮੁੰਡੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਬਾਪੂ ਦੀ ਫੋਟੋ ਸ਼ੇਅਰ ਕਰਦਿਆਂ ਲਿਖਿਆ ਕਿ ਬਾਪੂ ਤੂੰ ਉਹ ਕੰਮ ਕਰਤੇ ਜੋ ਮੈਂ ਕਦੇ ਸੋਚੇ ਵੀ ਨਹੀਂ ਸੀਗੇ। ਤੇ ਇਸ ਮੁੰਡੇ ਦੀ ਕਾਮਯਾਬੀ ਦੇ ਵਿੱਚ ਇਸ ਦੇ ਮਾਪਿਓ ਦਾ ਬਹੁਤ ਵੱਡਾ ਹੱਥ ਹੈਗਾ। ਸੋ ਨਾਲ ਦੀ ਨਾਲ ਆਪਾਂ ਤੁਹਾਡੇ ਨਾਲ ਇਸ ਬਾਪੂ ਦੇ ਨਾਲ ਬਣਾਈ ਗਈ ਲਾਸਟ ਵੀਡੀਓ ਵੀ ਸਾਂਝੀ ਕਰਾਂਗੇ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰੋ ਕਿ ਕੌਣ-ਕੌਣ ਇਹਨਾਂ ਦੀਆਂ ਵੀਡੀਓਜ਼ ਦੇਖਦਾ ਹੁੰਦਾ ਸੀ। ਬਾਕੀ ਤੁਸੀਂ ਲਾਸਟ ਵੀਡੀਓ ਜੋ ਇਸ ਬਾਪੂ ਨਾਲ ਬਣਾਈ ਗਈ ਸੀ, ਉਹ ਜ਼ਰੂਰ ਦੇਖੋ।
ਐ ਓਏ, ਮੰਮੀ ਤੇਰੀ ਕੱਬੀ ਬੜੀ ਯਾਰ, ਕੀ ਕਰੀਏ ਉਹਦਾ?
ਡੈਡੀ, ਤੂੰ ਕੁਛ ਨਹੀਂ ਕਰਨਾ, ਮੰਮੀ ਮੂਹਰੇ ਜਾ ਕੇ ਨਾ ਤਕੜਾ ਜਿਹਾ ਲਲਕਾਰਾ ਮਾਰਦੀ, ਮੰਮੀ ਨੇ ਆਪੇ ਡਰ ਜਾਣਾ।
ਅੱਛਾ।
ਡੈਡੀ, ਚੱਲ। ਮਿਆਉ। ਉਹ ਡੈਡੀ, ਸ਼ੇਰ ਵਾਲਾ ਲਲਕਾਰਾ ਮਾਰ, ਸ਼ੇਰ ਵਾਲਾ।
ਉਹ ਸ਼ੇਰ ਵਾਲਾ ਕਿੱਥੋਂ ਮਾਰਾਂ? ਉਹਦੇ ਹੱਥ 'ਚ ਤਾਂ ਵੇਖ ਲੈ ਕੀ ਆ, ਮੇਰੀ ਤਾਂ ਆਵਾਜ਼ ਹੀ ਮਸਾਂ ਨਿਕਲੀ ਆ।